ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਤਰਥੱਲੀ ਮਚਾ ਦਿੱਤੀ ਹੈ, ਪੰਜਾਬ ਦੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਜੀ ਹਾਂ ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ, ਜਿਸ ਦੇ ਬਾਰੇ ਹਰ ਰੋਜ਼ ਵੱਡੇ ਵੱਡੇ ਖੁਲਾਸੇ ਸਾਹਮਣੇ ਆ ਰਹੇ ਹਨ। ਹੁਣ ਦੋਸਤੋ, ਇਹ ਵੱਡੇ ਖੁਲਾਸੇ ਸਾਹਮਣੇ ਆ ਰਹੇ ਹਨ, ਇੱਕ ਵੱਡੀ ਡਾਇਰੀ ਹੱਥ ਲੱਗੀ ਹੈ, ਜਿਸ ਤੋਂ ਬਾਅਦ ਹੁਣ ਉਸ ਡਾਇਰੀ ਦੇ ਵਿੱਚ ਕਈ ਮੰਤਰੀਆਂ ਦੇ ਨਾਮ, ਕਈ ਮੰਤਰੀਆਂ ਦੇ ਮੋਬਾਈਲ ਨੰਬਰ, ਕਈ ਮੰਤਰੀਆਂ ਦੇ ਐਡਰੈਸ, ਕਈ ਮੰਤਰੀਆਂ ਦੇ ਨਾਲ ਕਿੰਨਾ ਜ਼ਿਆਦਾ ਲੈਣ ਦੇਣ, ਕਿੰਨੀਆਂ ਜ਼ਿਆਦਾ ਗੱਡੀਆਂ, ਕਿੰਨਾ ਜ਼ਿਆਦਾ ਪੈਸਾ, ਕਿੰਨੀ ਜ਼ਿਆਦਾ ਜਾਇਦਾਦ ਲੈਣ ਦੇਣ ਕੀਤਾ ਗਿਆ ਹੈ, ਕਿੰਨੇ ਜ਼ਿਆਦਾ ਬੈਂਕਾਂ ਦੇ ਵਿੱਚ ਲੈਣ ਦੇਣ ਪ੍ਰਕਿਰਿਆ ਕੀਤੀ ਗਈ ਹੈ। ਉਸ ਡਾਇਰੀ ਦੇ ਵਿੱਚੋਂ ਵੱਡੇ ਵੱਡੇ ਸਬੂਤ ਮਿਲੇ ਹਨ, ਵੱਡੇ ਵੱਡੇ ਮੰਤਰੀਆਂ ਦੇ ਨਾਮ ਸਾਹਮਣੇ ਆਏ ਹਨ, ਜਿਸ ਕਰਕੇ ਹੁਣ ਪੰਜਾਬ ਦੇ ਵੱਡੇ ਵੱਡੇ ਮੰਤਰੀਆਂ ਨੂੰ, ਵੱਡੇ ਵੱਡੇ ਇਹਨਾਂ ਮਗਰਮੱਛਾਂ ਨੂੰ ਭਾਜੜਾਂ ਪੈ ਚੁੱਕੀਆਂ ਹਨ, ਕਿਉਂਕਿ ਹੁਣ ਸਾਰਿਆਂ ਨੂੰ ਡਰ ਸਤਾ ਰਿਹਾ ਹੈ ਕਿ ਉਹਨਾਂ ਮੰਤਰੀਆਂ ਨੂੰ ਵੀ ਹੁਣ ਡੀਆਈਜੀ ਭੁੱਲਰ ਬਿਕਰਮ ਸਿੰਘ ਮਜੀਠੀਏ ਦੀ ਤਰ੍ਹਾਂ ਹਮੇਸ਼ਾ ਦੇ ਲਈ ਜੇਲ੍ਹ ਦੇ ਵਿੱਚ ਨਾ ਫਸਾ ਦੇਣ, ਕਿਤੇ ਉਹਨਾਂ ਦੀ ਵੀ ਮਜੀਠੀਏ ਦੀ ਤਰ੍ਹਾਂ ਜੇਲ੍ਹ ਦੇ ਵਿੱਚ ਚੀਕਾਂ ਨਿਕਲ ਜਾਣ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਬਾਅਦ ਦੇ ਵਿੱਚ ਪਛਤਾਣਾ ਪਵੇ। ਜੀ ਹਾਂ ਦੋਸਤੋ, ਡੀਆਈਜੀ ਭੁੱਲਰ ਬਹੁਤ ਵੱਡੇ ਵੱਡੇ ਖੁਲਾਸੇ ਕਰਨ ਵਾਲੇ ਹਨ ਤੇ ਦੋਸਤੋ, ਸੀਬੀਆਈ ਦੇ ਵੱਲੋਂ ਦੁਬਾਰਾ ਜਾਂਚ ਕਰਨ ਤੋਂ ਬਾਅਦ ਉਹਨਾਂ ਦੇ ਘਰ ਦੇ ਉੱਤੇ ਦੁਬਾਰੇ ਰੇਡ ਕਰਨ ਤੋਂ ਬਾਅਦ ਸਾਢੇ ਸੱਤ ਕਰੋੜ ਤੋਂ ਜ਼ਿਆਦਾ ਪੈਸੇ ਦੀ ਬਰਾਮਦੀ ਹੋ ਚੁੱਕੀ ਹੈ। ਢਾਈ ਤੋਂ ਤਿੰਨ ਕਿਲੋ ਸੋਨਾ ਹੁਣ ਤੱਕ ਬਰਾਮਦ ਹੋ ਚੁੱਕਿਆ ਹੈ ਤੇ ਜਿਹੜੀ ਹੋਰ ਲਗਜ਼ਰੀ ਗੱਡੀਆਂ, ਲਗਜ਼ਰੀ ਘੜੀਆਂ ਤੇ ਮਹਿੰਗੀ ਤੋਂ ਮਹਿੰਗੀ ਦਾਰੂ ਉਹਨਾਂ ਦੇ ਘਰ ਦੇ ਵਿੱਚੋਂ ਫੜੀ ਜਾ ਚੁੱਕੀ ਹੈ। ਪਰ ਦੋਸਤੋ, ਜਿਹੜੀ ਦੂਜੀ ਰੇਡ ਦੇ ਵਿੱਚ ਹੁਣ ਸੀਬੀਆਈ ਨੇ ਹੁਣ ਕੋਨਾ ਕੋਨਾ ਛਾਣ ਕੇ ਰੱਖ ਦਿੱਤਾ ਤਾਂ ਇੱਕ ਵੱਡੀ ਡਾਇਰੀ ਡੀਆਈਜੀ ਭੁੱਲਰ ਦੀ ਹੱਥ ਲੱਗੀ ਹੈ, ਜਿਸ ਦੇ ਵਿੱਚ ਮੰਤਰੀਆਂ ਦੇ ਨਾਮ ਹਨ, ਮੋਬਾਈਲ ਨੰਬਰ ਹਨ, ਐਡਰੈਸ ਹਨ, ਕਿੱਥੇ ਕਿੰਨੇ ਪੈਸਿਆਂ ਦਾ ਲੈਣ ਦੇਣ ਹੋਇਆ ਹੈ, ਸਾਰਾ ਕੁਝ ਉਸ ਡਾਇਰੀ ਦੇ ਵਿੱਚੋਂ ਸੀਬੀਆਈ ਨੂੰ ਮਿਲ ਚੁੱਕਿਆ ਹੈ, ਜਿਸ ਕਰਕੇ ਹੁਣ ਵੱਡੇ ਵੱਡੇ ਮੰਤਰੀਆਂ ਨੂੰ ਭਾਜੜਾਂ ਪੈ ਚੁੱਕੀਆਂ ਹਨ। ਪਰ ਦੋਸਤੋ, ਉਹ ਮੰਤਰੀ ਕਿਹੜੇ ਹਨ, ਉਸ ਡਾਇਰੀ ਦੇ ਵਿੱਚੋਂ ਕੀ ਕੁਝ ਨਿਕਲੇਗਾ, ਜਲਦੀ ਹੀ ਵੱਡੀ ਕੋਈ ਨਵੀਂ ਅਪਡੇਟ ਆਉਣ ਵਾਲੀ ਹੈ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਦੋਸਤੋ, ਅਗਲੀ ਜਾਣਕਾਰੀ ਹਾਸਲ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।